ਇਹ ਸਰਕਾਰ ਵੱਲੋਂ ਲਿਆਂਦਾ ਗਿਆ ਹੜ੍ਹ ਹੈ, ਆਪਣੇ ਆਪ ਨਹੀਂ ਆਇਆ। ਜਿਹੜੇ ਹੰਝੂ ਵਹਾ ਕੇ ਦਿਖਾ ਰਹੇ ਹੈ, ਜੇ ਹੁਣ ਵੀ ਪੰਜਾਬ ਦੇ ਲੋਕ ਇਹਨਾਂ ਡਰਾਮਿਆਂ ਨੂੰ ਨਹੀਂ ਸਮਝਣਗੇ, ਫਿਰ ਪੰਜਾਬ ਦਾ ਬਹੁਤ ਨੁਕਸਾਨ ਹੋ ਜਾਣਾ। ਇੱਥੇ ਸਾਡੇ ਪਿੰਡਾਂ ਦੇ ਨਾਲ ਨਾਲ ਰਸਤਿਆਂ ਦੇ ਨੇੜੇ ਉਹਨਾਂ ਨੇ ਇਲੀਗਲ ਮਾਈਨਿੰਗ ਕਰਤੀ ਰਾਤਾਂ ਨੂੰ। ਪਰਲੇ ਪਾਸੇ ਡੀਸਿਲਟਿੰਗ ਨਹੀਂ ਹੋਈ, ਉਧਰ ਤੇ ਪਾਣੀ ਸਾਰਾ ਇੱਧਰਲੇ ਪਾਸੇ ਮਾਰ ਪੈ ਗਈ ਤੇ ਸਾਨੂੰ ਹੁਣ ਖਤਰਾ ਬਣਿਆ ਹੋਇਆ। ਜਾਂ ਉਹ ਰੋਟੀ ਜੀ ਖਾ ਰਿਹਾ ਨਾ ਥੱਲੇ ਬੈਠ ਕੇ, ਤੁਸੀਂ ਦੇਖਿਆ ਨਹੀਂ ਕਿਸ ਤਰ੍ਹਾਂ, ਜਿਸ ਤਰ੍ਹਾਂ ਚੌਂਕੇ ਪਰ ਬਿਠਾ ਕੇ ਵੱਟ ਨਾਲ ਆਉਣਾ ਹੁੰਦਾ, ਉਹ ਹਾਲ ਕਰਿਆ ਹੋਇਆ।
ਚੌਪਰ ਦਾ ਸਫ਼ਰ ਕੀਤਾ ਉਹਨਾਂ ਨੇ, ਚੌਪਰ ਤਾਂ ਲੋਕਾਂ ਨੂੰ ਦੇ ਦਿੱਤਾ, ਕਹਿੰਦੇ ਉੱਪਰ ਦੀ ਕਹਿੰਦੇ ਸਮਾਨ ਜਿਹੜਾ ਲੋਕਾਂ ਤੱਕ ਪਹੁੰਚਦਾ ਕੀਤਾ।
3.5 ਸਾਲ ਤਾਂ ਦਿੱਲੀ ਵਾਲਿਆਂ ਨੂੰ ਦੇ ਰੱਖਿਆ ਤੇ ਹੁਣ ਕਹਿੰਦਾ ਮੈਂ ਲੋਕਾਂ ਨੂੰ ਦੇਤਾ।
ਉਹਨਾਂ ਨੇ ਸੁਨੇਹਾ ਭੇਜਿਆ ਅਰਵਿੰਦ ਕੇਜਰੀਵਾਲ ਨੇ, ਕਹਿੰਦੇ ਵੀ ਜਾਓ ਲੱਗ ਜਾਓ ਪੰਜਾਬ ਦੇ।
ਹੁਣ ਸੁਨੇਹੇ ਭੇਜਦਾ, ਜਾਂ ਲੁੱਟਣ ਆਉਣਾ ਸੀ ਜਦ ਆਪ ਆਇਆ ਹੋਇਆ ਸੀ। ਉਹ ਲੋਕਾਂ ਦੇ ਉੱਪਰ ਭਾਰੀ ਸਮਾਨ ਗੇਰ ਕੇ ਵਿਚਾਰਿਆਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਪਾੜਤੀਆਂ।
ਮੈਂ ਆਮ ਪਾਰਟੀ ਦਾ ਹੀ ਹਾਂ, ਪਰ ਸਾਡਾ ਸਤਿਕਾਰ ਚੰਨੀ ਸਾਹਿਬ ਬਹੁਤ ਕਰਦੇ ਨੇ। ਕੱਲ੍ਹ ਸਾਡੇ ਕਈ ਮੰਤਰੀ ਆਏ ਆ, ਉਹ ਸਿਰਫ ਦਿਖਾਵਾ ਕਰਕੇ ਗਏ ਆ। ਆਹ ਦੇਖੋ, ਇਹਨੂੰ ਕਹਿੰਦੇ ਆ ਕੰਮ ਕਰਨਾ, ਇਹਨੂੰ ਕਹਿੰਦੇ ਕੰਮ ਕਰਨਾ।
ਇਸ ਮੁੱਖ ਮੰਤਰੀ ਤੇ ਮਾਣ ਹੈ ਜਿਹੜਾ ਸੈਂਟਰ ਦੇ ਸਾਹਮਣੇ ਹਿੱਕ ਡਾਹ ਕੇ ਖੜ ਗਿਆ ਸੀ। ਕੋਈ ਨਹੀਂ ਸੀ ਖੜੇ ਅੱਜ ਤੱਕ, ਨਹੀਂ ਤਾਂ ਸੈਂਟਰ ਦੀ ਚਮਚਾਗਿਰੀ ਕੀਤੀ ਆ ਮੁੱਖ ਮੰਤਰੀਆਂ ਨੇ।
ਸੋ ਅਸੀਂ ਸਾਰਿਆਂ ਨੇ ਰਲ ਕੇ ਅੱਜ ਫੌਜ ਵੀ ਆ ਗਈ ਹੈ, ਜਿਹਦੇ ਨਾਲ ਇਹ ਖਤਰਾ ਜਿਹੜਾ ਮੈਨੂੰ ਟਲਦਾ ਲੱਗ ਰਿਹਾ ਤੇ ਅਸੀਂ ਉਮੀਦ ਹੈ ਕਿ ਇਸ ਖਤਰੇ ਤੇ ਅਸੀਂ ਕਾਬੂ ਪਾ ਲਾਂਗੇ। ਤਸਲਾ, ਬੇਲਚਾ ਜਿਹਦੇ ਕੋਲ ਕਹੀ ਆ ਉਹ ਲੈ ਕੇ ਪਹੁੰਚੋ ਇੱਥੇ। ਜਿਨ੍ਹਾਂ ਨੇ ਕੱਲੀਆਂ ਵੀਡੀਓ ਬਣਾਉਣੀਆਂ ਜਾਂ ਦੇਖਣ ਆਉਣਾ, ਉਹ ਕਿਰਪਾ ਕਰਕੇ ਨਾ, ਉਹਦੇ ਨਾਲ ਰਸ਼ ਜ਼ਿਆਦਾ ਹੋ ਰਿਹਾ।
ਵਜੀਦਪੁਰ ਪਿੰਡ ਦੇ ਨੇੜੇ ਪੈਂਦੇ ਸਤਲੁਜ ਦਰਿਆ ਦੇ ਕੰਢੇ ਮੌਜੂਦ ਆ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਲਗਾਤਾਰ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਪੁੱਤ ਜਿਹੜੇ ਨਵੀ, ਉਹਨਾਂ ਦੀਆਂ ਤਸਵੀਰਾਂ ਸਾਂਝੇ ਕੀਤੀਆਂ ਸੀਗੀਆਂ। ਇੱਕ ਵਾਰੀ ਮੈਂ ਤਸਵੀਰ ਦਿਖਾਵਾਂਗਾ। ਇਹ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਜਲੰਧਰ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਲਗਾਤਾਰ ਲੱਗੇ ਹੋਏ ਨੇ। ਲੋਕਾਂ ਦੇ ਸਵਾਲ ਸੀਗੇ ਜਿਹੜੇ ਮੌਜੂਦਾ ਸਰਕਾਰ ਨੂੰ ਕਿ ਉਹ ਕਿੱਥੇ ਨੇ, ਉਹ ਕਿਵੇਂ ਲੋਕਾਂ ਦੇ ਵਿੱਚ ਆ ਕਿਉਂ ਨਹੀਂ ਰਹੇ। ਚੰਨੀ ਸਾਹਿਬ ਜੀ, ਜਿਵੇਂ ਲੱਗੇ ਹੋਏ ਹੋ, ਰਾਤੀ ਵੀ ਮੈਨੂੰ ਸੁਨੇਹਾ ਆਇਆ ਸੀਗਾ ਕਿ ਵੀ ਤੁਸੀਂ ਦਿੱਲੀ ਤੋਂ ਪਹੁੰਚੇ ਹੋ, ਨਾਲ ਦੀ ਨਾਲ ਹਜੇ ਘਰੇ ਵੀ ਨਹੀਂ ਗਏ, ਸਿੱਧੇ ਇੱਥੇ ਆ ਗਏ। ਤੁਹਾਨੂੰ ਇੰਨਾ ਲਗਾ ਕਿਉਂ ਹੋਇਆ ਪਿਆ ਇਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ?
ਇੱਦਾਂ ਹੈ ਕਿ ਮੇਰਾ ਆਪਣਾ ਇਲਾਕਾ ਹੈ ਹਲਕਾ ਚਮਕੌਰ ਸਾਹਿਬ, ਆਪਣਾ ਪੰਜਾਬ ਹੈ ਆਪਣਾ ਸਾਰਿਆਂ ਦਾ, ਅਤੇ ਇੱਥੇ ਚਮਕੌਰ ਸਾਹਿਬ ਦੇ ਨਾਲ ਸਤਲੁਜ ਦਰਿਆ ਦੇ ਬੰਨ੍ਹ 'ਤੇ ਖਤਰਾ ਬਣਿਆ ਹੋਇਆ।
ਪਿੰਡਾਂ ਦੇ ਲੋਕ ਸਾਰੇ ਹੁੰਮ ਹੁਮਾ ਕੇ ਪਹੁੰਚ ਗਏ ਹੈ। ਹਰ ਕੋਈ ਸੇਵਾ ਕਰ ਰਿਹਾ, ਕੋਈ ਲੰਗਰ ਦੀ, ਜੇ ਕੋਈ ਆਪਣੇ ਘਰ ਤੋਂ ਥੈਲੇ ਚੱਕ ਕੇ ਲਿਆ ਰਿਹਾ, ਕੋਈ ਕਹੀ ਤਸਲਾ ਲੈ ਕੇ ਆ ਗਿਆ। ਸੋ ਅਸੀਂ ਸਾਰਿਆਂ ਨੇ ਰਲ ਕੇ ਅੱਜ ਫੌਜ ਵੀ ਆ ਗਈ ਹੈ, ਜਿਹਦੇ ਨਾਲ ਇਹ ਖਤਰਾ ਜਿਹੜਾ ਮੈਨੂੰ ਟਲਦਾ ਲੱਗ ਰਿਹਾ ਤੇ ਅਸੀਂ ਉਮੀਦ ਹੈ ਕਿ ਇਸ ਖਤਰੇ ਤੇ ਅਸੀਂ ਕਾਬੂ ਪਾ ਲਾਂਗੇ। ਤੇ ਮੈਂ ਸਾਰੇ ਲੋਕਾਂ ਦਾ ਬੜਾ ਧੰਨਵਾਦੀ ਹਾਂ। ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਹੋਰ ਵੀ ਕਿ ਜੇ ਤਸਲਾ, ਬੇਲਚਾ ਜਿਹਦੇ ਕੋਲ ਕਹੀ ਆ ਉਹ ਲੈ ਕੇ ਪਹੁੰਚੋ ਇੱਥੇ। ਜਿਨ੍ਹਾਂ ਨੇ ਇਕੱਲੀਆਂ ਵੀਡੀਓ ਬਣਾਉਣੀਆਂ ਜਾਂ ਦੇਖਣ ਆਉਣਾ, ਉਹ ਕਿਰਪਾ ਕਰਕੇ ਨਾ, ਉਹਦੇ ਨਾਲ ਰਸ਼ ਜ਼ਿਆਦਾ ਹੋ ਰਿਹਾ ਤੇ ਜਿਹਦੇ ਨਾਲ ਕੰਮ ਦੀ ਰਫ਼ਤਾਰ ਘਟਦੀ ਹੈ। ਖੁਦ ਕੰਮ ਕਰਨ ਵਾਸਤੇ ਹੱਥਾਂ ਨਾਲ ਇੱਥੇ ਆਓ, ਅੱਜ ਲੋੜ ਹੈ ਤੇ ਆਪਾਂ ਇਲਾਕੇ ਦੇ ਨਾਲ ਖੜ੍ਹਨਾ ਹੈ।
ਬਿਲਕੁਲ। ਸਰ, ਸਰਕਾਰ ਦੀ ਭੂਮਿਕਾ ਕੀ ਹੈ? ਜਿਸ ਤਰੀਕੇ ਦੇ ਨਾਲ ਤੁਹਾਡੇ ਸਵਾਲ ਪਹਿਲਾਂ ਵੀ ਸੀਗੇ, ਹੁਣ ਵੀ ਨੇ, ਲੋਕਾਂ ਦੇ ਵੀ ਸਵਾਲ ਨੇ ਕਿ ਵੀ ਸਰਕਾਰ ਜਿਹੜੀ ਆਪਣੀ ਭੂਮਿਕਾ ਨਹੀਂ ਨਿਭਾ ਰਹੀ, ਪਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਕਿ ਮੈਂ ਤਾਂ ਆਪ ਵਿੱਚ ਤੁਰਿਆ ਫਿਰਦਾ, ਕਿ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਕੱਲ੍ਹ ਤੁਸੀਂ ਤਸਵੀਰ ਦੇਖੀ ਹੋਣੀ ਆ, ਉਹ ਰੋਪੇ ਸੀਗੇ ਇੱਕ ਬੀਬੀ ਜਿਹੜੇ ਕੋਲ ਖੜੇ ਹੋਏ ਸੀਗੇ ਉਹਨਾਂ ਦੇ ਕੋਲ ਜਾ ਕੇ।
ਦੇਖੋ, ਇਹ ਸਰਕਾਰ ਵੱਲੋਂ ਲਿਆਂਦਾ ਗਿਆ ਹੜ੍ਹ ਹੈ, ਆਪਣੇ ਆਪ ਨਹੀਂ ਆਇਆ। ਇੱਥੇ ਸਾਡੇ ਪਿੰਡਾਂ ਦੇ ਨਾਲ ਨਾਲ ਰਸਤਿਆਂ ਦੇ ਨੇੜੇ ਉਹਨਾਂ ਨੇ ਇਲੀਗਲ ਮਾਈਨਿੰਗ ਕਰਤੀ ਰਾਤਾਂ ਨੂੰ। ਪਰਲੇ ਪਾਸੇ ਡੀਸਿਲਟਿੰਗ ਨਹੀਂ ਹੋਈ, ਉਧਰ ਤੇ ਪਾਣੀ ਸਾਰਾ ਇੱਧਰਲੇ ਪਾਸੇ ਮਾਰ ਪੈ ਗਈ ਤੇ ਸਾਨੂੰ ਹੁਣ ਖਤਰਾ ਬਣਿਆ ਹੋਇਆ। ਇਸ ਤਰ੍ਹਾਂ ਹੀ ਸਾਰੇ ਪੰਜਾਬ ਵਿੱਚ ਇਹਨਾਂ ਨੇ ਰਾਤਾਂ ਨੂੰ ਰੇਤਾ ਵੇਚਿਆ ਇਲੀਗਲ ਆਪਣੇ ਬੰਦਿਆਂ ਨੇ, ਇਹਨਾਂ ਦਿਆਂ ਨੇ, ਤੇ ਕਦੇ ਕੋਈ 1 ਰੁਪਈਆ ਵੀ ਅੱਜ ਤੱਕ ਸਰਕਾਰ ਨੂੰ ਮਾਈਨਿੰਗ ਚੋਂ ਨਹੀਂ ਆਇਆ। ਬਾਕੀ ਜਿਹੜੇ ਹੰਝੂ ਵਹਾ ਕੇ ਦਿਖਾ ਰਹੇ ਹੈ, ਜੇ ਹੁਣ ਵੀ ਪੰਜਾਬ ਦੇ ਲੋਕ ਇਹਨਾਂ ਡਰਾਮਿਆਂ ਨੂੰ ਨਹੀਂ ਸਮਝਣਗੇ, ਫਿਰ ਪੰਜਾਬ ਦਾ ਬਹੁਤ ਨੁਕਸਾਨ ਹੋ ਜਾਣਾ। ਧੰਨਵਾਦ।
ਇਹ ਹੰਝੂ ਡਰਾਮੇ ਨੇ ਜੀ, ਤੁਹਾਨੂੰ ਕੀ ਲੱਗਦਾ? ਉਹ ਤਾਂ ਕਹਿੰਦੇ ਦਰਦ ਹੈ, ਕਹਿੰਦੇ ਮੈਂ ਕਿਸਾਨ ਦਾ ਪੁੱਤ ਹਾਂ, ਕਹਿੰਦੇ ਮੈਂ ਤਾਂ ਵੱਟਾਂ ਤੇ ਤੁਰਿਆ ਹੋਇਆ। ਇਹ ਕਿਸਾਨਾਂ ਨੂੰ ਤਾਂ ਪਤਾ ਹੀ ਨਹੀਂ ਕਹਿੰਦੇ ਕੁਝ।
ਕੋਈ ਦਰਦ ਨਹੀਂ, ਜਿਹੜੀਆਂ ਉਹ ਰੋਟੀ ਜੀ ਖਾ ਰਿਹਾ ਨਾ ਥੱਲੇ ਬੈਠ ਕੇ, ਤੁਸੀਂ ਦੇਖਿਆ ਨਹੀਂ ਕਿਸ ਤਰ੍ਹਾਂ ਜਿਸ ਤਰ੍ਹਾਂ ਚੌਂਕੇ ਪਰ ਬਿਠਾ ਕੇ ਉਹ ਵੱਟ ਨਾਲ ਲਾਉਣਾ ਹੁੰਦਾ, ਉਹ ਹਾਲ ਕਰਿਆ ਹੋਇਆ ਯਾਰ।
ਹਾਂਜੀ।
ਇਸ ਤਰ੍ਹਾਂ ਥੋੜ੍ਹਾ ਡਰਾਮੇ ਹੁਣ ਲੋਕ ਸਮਝਣ ਲੱਗ ਗਏ।
ਜਿਵੇਂ ਤੁਸੀਂ ਵੀ ਚੌਪਰ ਦਾ ਸਫ਼ਰ ਕੀਤਾ, ਉਹਨਾਂ ਨੇ ਚੌਪਰ ਤਾਂ ਲੋਕਾਂ ਨੂੰ ਦੇ ਦਿੱਤਾ ਕਹਿੰਦੇ, ਉੱਪਰ ਦੀ ਕਹਿੰਦੇ ਸਮਾਨ ਜਿਹੜਾ ਲੋਕਾਂ ਤੱਕ ਪਹੁੰਚਦਾ ਕੀਤਾ।
3.5 ਸਾਲ ਤਾਂ ਦਿੱਲੀ ਵਾਲਿਆਂ ਨੂੰ ਦੇ ਰੱਖਿਆ ਤੇ ਹੁਣ ਕਹਿੰਦਾ ਮੈਂ ਲੋਕਾਂ ਨੂੰ ਦੇਤਾ। ਉਹ ਲੋਕਾਂ ਦੇ ਉੱਪਰ ਭਾਰੀ ਸਮਾਨ ਗੇਰ ਕੇ ਵਿਚਾਰਿਆਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਪਾੜਤੀਆਂ। ਇਹ ਲੋਕ ਡਰਾਮੇਬਾਜ਼ੀ ਕਰਦੇ, ਇਹਨਾਂ ਨੂੰ ਪ੍ਰਸ਼ਾਸਨ ਨਹੀਂ ਕਰਨਾ ਆਉਂਦਾ। Thank you.
ਉਹ ਤਾਂ ਕਹਿ ਰਹੇ, ਅਰਵਿੰਦ ਕੇਜਰੀਵਾਲ ਤਾਂ ਕਹਿ ਰਹੇ ਕਿ ਵੀ ਸਾਰੇ ਵਲੰਟੀਅਰ ਵਰਕਰ ਜਿੰਨੇ ਆਮ ਆਦਮੀ ਪਾਰਟੀ ਦੇ, ਉਹ ਤਾਂ ਕਹਿੰਦੇ ਲੱਗੇ ਹੋਏ ਨੇ। ਉਹਨਾਂ ਨੇ ਸੁਨੇਹਾ ਭੇਜਿਆ ਅਰਵਿੰਦ ਕੇਜਰੀਵਾਲ ਨੇ, ਕਹਿੰਦੇ ਵੀ ਜਾਓ ਲੱਗ ਜਾਓ ਪੰਜਾਬ 'ਚ।
ਨਹੀਂ, ਹੁਣ ਸੁਨੇਹੇ ਭੇਜਦਾ ਜਾਂ ਲੁੱਟਣ ਆਉਣਾ ਸੀ ਜਦ ਆਪ ਆਇਆ ਹੋਇਆ ਸੀ। ਓਕੇ, ਚਲੋ।
ਇੱਕ ਮਿੰਟ ਜੀ, ਮੈਂ ਇੱਕ ਬਿਆਨ ਦੇਣਾ ਮਾੜਿਆ, ਇੱਕ ਬਿਆਨ ਦੇਣਾ ਮਾੜਿਆ, ਇੱਕ ਮਿੰਟ।
ਅੱਛਾ ਚੰਨੀ ਸਾਹਿਬ, ਮੈਂ ਇੱਕ ਲਾਸਟ ਸਵਾਲ ਕਰਨਾ ਚਾਹਾਂਗਾ, ਕਿਉਂਕਿ ਕੱਲ ਨਵੀਂ ਦੀ ਤਸਵੀਰ ਦਿਖਾਈ ਸੀਗੀ, ਲੋਕਾਂ ਨੇ ਬੜੇ ਪੋਜ਼ਿਟਿਵ ਕਮੈਂਟ ਕੀਤੇ ਕਿ ਵੀ ਉਹਨਾਂ ਦੇ ਚਿੱਟੇ ਕੁੜਤੇ ਪਜਾਮੇ ਤੇ ਜਿਸ ਤਰੀਕੇ ਨਾਲ ਮਿੱਟੀ ਲੱਗੀ ਹੋਈ ਸੀਗੀ, ਕੰਮ ਕਰ ਰਹੇ। ਹੁਣ ਤੁਸੀਂ ਵੀ ਤਸਲੇ ਬੱਠਲ ਸਾਰਾ ਕੁਝ ਗੱਟੇ ਗੁੱਟੇ ਲਵਾ ਕੇ ਆਏ ਹੋਗੇ ਅੱਗੇ ਜਾ ਕੇ। ਇਹ ਕੁੜਤੇ ਪਜਾਮੇ ਦੀ ਫਿਕਰ ਹੈ ਕਿ ਵੀ ਲੋਕਾਂ ਦੀ ਫਿਕਰ ਹੈ? ਕਈਆਂ ਨੂੰ ਤਾਂ ਕਹਿੰਦੇ ਜ਼ਿਆਦਾ ਫਿਕਰ ਕੁੜਤੇ ਪਜਾਮੇ ਦੀ ਹੁੰਦੀ ਹੈ।
ਵੀਰੇ, ਇਹ ਖਾਦੀ ਭੰਡਾਰ ਦਾ ਕੱਪੜਾ ਹੈ, ਇਹਦਾ ਬਹੁਤਾ ਨੁਕਸਾਨ ਨਹੀਂ ਹੁੰਦਾ, ਮੈਨੂੰ ਬਹੁਤਾ ਫਿਕਰ ਨਹੀਂ ਹੈ। ਧੰਨਵਾਦ।
ਬਿਲਕੁਲ ਠੀਕ ਹੈ। ਅੱਛਾ ਜੀ, ਕਿਵੇਂ ਚੰਨੀ ਸਾਹਿਬ ਪਹੁੰਚੇ ਨੇ?
ਅੱਛਾ, ਇੱਕ ਮਿੰਟ, ਇੱਕ ਮਿੰਟ, ਆਪਾਂ ਇੱਥੇ ਲੱਤ ਰੱਖੋ ਜੀ ਇੱਥੇ ਆਪਣੀ।
ਦੇਖੋ, ਮੈਂ ਆਮ ਪਾਰਟੀ ਦਾ ਹੀ ਹਾਂ, ਪਰ ਸਾਡਾ ਸਤਿਕਾਰ ਚੰਨੀ ਸਾਹਿਬ ਬਹੁਤ ਕਰਦੇ ਨੇ। ਐ ਸਤਿਕਾਰ ਕਰਦੇ ਆ ਵੀ ਸਾਡਾ ਅੰਤ ਸਤਿਕਾਰ ਕਰਦੇ ਆ। ਦੇਖੋ, ਉੱਥੋਂ ਬੁਲਾਇਆ ਮੈਂ, ਇਹਨਾਂ ਕੋਲ ਆਇਆ ਇੱਥੇ। ਕੱਲ ਸਾਡੇ ਕਈ ਮੰਤਰੀ ਆਏ ਆ, ਉਹ ਸਿਰਫ ਦਿਖਾਵਾ ਕਰਕੇ ਗਏ ਆ। ਆਹ ਦੇਖੋ, ਇਹਨੂੰ ਕਹਿੰਦੇ ਆ ਕੰਮ ਕਰਨਾ, ਇਹਨੂੰ ਕਹਿੰਦੇ ਆ ਕੰਮ ਕਰਨਾ। ਇਹ ਨਹੀਂ ਫੋਟੋ ਕਰਾ ਕੇ ਚਲੇ ਜਾਓ, ਫੋਟੋ ਨਹੀਂ ਕਰਾ ਕੇ, ਕੰਮ ਕਰਕੇ ਚੱਲੇ ਆ। ਦੇਖੋ, ਇਹ ਲਿਬੜ ਕੇ ਚੱਲੇ ਆ ਇਹ, ਠੀਕ ਹੈ ਨਾ? ਮੈਂ ਇਹਨਾਂ ਦਾ ਸਤਿਕਾਰ ਕਰਦਾ ਇਹਨਾਂ ਦਾ। ਸਾਡੇ ਕੋਈ ਦੁਸ਼ਮਣ ਨਹੀਂ ਹੈਗਾ, ਸਾਡੇ ਸਾਰੇ ਭਾਈ ਆ, ਪਰ ਕੰਮ ਕਰੋ, ਕੰਮ ਕਰਕੇ ਦਿਖਾਓ, ਫੇਰ ਲੋਕ ਤੁਹਾਡੇ ਕੋਲ ਖੁਸ਼ ਹੋਣਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤਾਂ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਮੁਲਾਕਾਤਾਂ ਹੋ ਰਹੀਆਂ ਨੇ, ਮਿਲ ਰਹੇ ਨੇ, ਤਾਂ ਇਹ ਕਿਹਾ ਜਾ ਰਿਹਾ ਕਿ ਵੀ ਕੰਮ ਕਰ ਰਹੇ ਨੇ, ਅਸੀਂ ਦੂਰ ਤੋਂ ਆਏ ਤੇ ਉਹਨਾਂ ਨੇ ਆ ਕੇ ਮਿਲੇ ਨੇ, ਤੇ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ।
ਸਾਡੇ ਬਹੁਤ ਇੱਥੇ ਨਹੀਂ ਥੱਲੇ ਆ ਕੇ ਆਹ ਲਿਬੜਿਆ ਹੋਇਆ ਸਾਡਾ ਭਾਈ।
ਅੱਛਾ, ਕੁਲਵਿੰਦਰ ਸਿੰਘ ਤਲਵਾੜਾ ਨੇ ਜੀ ਇਹ।
ਹਾਂਜੀ, ਉਹ ਬੰਦੇ ਆ, ਮੈਂ ਹਰੇਕ ਇੰਟਰਵਿਊ 'ਚ ਤੁਹਾਡਾ ਨਾਮ ਲਈਦਾ।
ਬਹੁਤ ਧੰਨਵਾਦ। ਅੱਛਾ, ਚੰਨੀ ਸਾਹਿਬ ਆਪ ਪਹੁੰਚੇ ਨੇ, ਫਿਕਰ ਹੁੰਦਾ ਕਈਆਂ ਨੂੰ ਕੁੜਤੇ ਪਜਾਮਿਆਂ ਦਾ, ਤੁਸੀਂ ਇੱਥੇ ਖੁਸ਼ੀ ਮਨਾਉਂਦੇ ਹੋ ਕਿ ਵੀ ਆਪ ਜਲੰਧਰ ਤੋਂ ਇੱਥੇ ਸਾਰੀਆਂ ਚੀਜ਼ਾਂ ਦੇਖ ਰਹੇ ਹੋ?
ਦੇਖੋ, ਇਸ ਮੁੱਖ ਮੰਤਰੀ ਤੇ ਮਾਣ ਹੈ ਜਿਹੜਾ ਸੈਂਟਰ ਦੇ ਸਾਹਮਣੇ ਹਿੱਕ ਡਾਹ ਕੇ ਖੜ ਗਿਆ ਸੀ। ਕੋਈ ਨਹੀਂ ਸੀ ਖੜਿਆ ਅੱਜ ਤੱਕ, ਨਹੀਂ ਤਾਂ ਸੈਂਟਰ ਦੀ ਚਮਚਾਗਿਰੀ ਕੀਤੀ ਆ ਮੁੱਖ ਮੰਤਰੀਆਂ ਨੇ। ਬੜਾ ਖੁਸ਼ ਹੋਇਆ ਮਨ। ਮੈਂ ਕਈ ਇੰਟਰਵਿਊਆਂ 'ਚ ਇਹਨਾਂ ਦਾ ਨਾਂ ਲੈਣਾ, ਮੈਂ ਕਿਹਾ ਸੀ ਕਿ ਜਿੱਦਣ ਮੈਨੂੰ ਮਿਲੇ, ਇਹਨਾਂ ਦਾ ਸਤਿਕਾਰ ਹੈ ਜੀ, ਤੁਸੀਂ ਸਾਡੇ ਪੰਜਾਬ ਲਈ ਖੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ। ਤਾਂ ਚਰਨਜੀਤ ਸਿੰਘ ਚੰਨੀ ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਤਾਂ ਇਹ ਪਹੁੰਚੇ ਨੇ, ਤਾਂ ਇਹਨਾਂ ਨੇ ਆ ਕੇ ਇੱਥੇ ਸਾਰੀਆਂ ਚੀਜ਼ਾਂ, ਕਿਉਂਕਿ ਕਈ ਦਿਨਾਂ ਤੋਂ ਲੱਗੇ ਹੋਏ ਨੇ ਇੱਥੇ, ਲੋਕਾਂ ਦੇ ਨਾਲ ਡਟੇ ਹੋਏ ਨੇ, ਕਿਉਂਕਿ ਮੇਨ ਤੌਰ ਦੇ ਉੱਤੇ ਪ੍ਰਸ਼ਾਸਨ ਦੀ ਭੂਮਿਕਾ ਹੁੰਦੀ ਹੈ, ਸਰਕਾਰ ਦੀ ਭੂਮਿਕਾ ਹੁੰਦੀ ਹੈ, ਜਿਹੜੇ ਮੌਜੂਦਾ ਹੁੰਦੇ ਨੇ ਕਿ ਵੀ ਉਹ ਲੋਕਾਂ ਨੂੰ ਦੇਖਣ, ਜਾਣਨ ਕਿ ਕਿਵੇਂ ਠੀਕ ਆ ਸਭ ਕੁਝ ਕਿ ਨਹੀਂ ਠੀਕ। ਉਸ ਤੋਂ ਬਾਅਦ ਜਿਹੜਾ ਵਿਰੋਧੀ ਧਿਰ ਦਾ ਕੰਮ ਆ ਜਾਂਦਾ। ਵਿਰੋਧੀ ਧਿਰ ਜਿਹੜੀ ਆਪਣੀ ਭੂਮਿਕਾ ਨਿਭਾ ਰਹੀ ਹੈ, ਉਹ ਇੱਥੇ ਲੱਗੇ ਹੋਏ ਨੇ। ਤੇ ਇਹ ਜਿਸ ਤਰੀਕੇ ਨਾਲ ਸਾਰੀ ਤਸਵੀਰ ਸੀਗੀ, ਅਸੀਂ ਤੁਹਾਨੂੰ ਸਾਂਝੀ ਕੀਤੀ ਹੈ। ਅੱਛਾ, ਕਿਵੇਂ ਦੇਖ ਰਹੇ ਹੋ ਜੀ, ਕੀ ਕੁਝ ਕੰਟਰੋਲ ਹੋ ਗਿਆ? ਅਸੀਂ ਜਿਵੇਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ, ਕੀ ਪ੍ਰਸ਼ਾਸਨ ਦੇ ਪ੍ਰਬੰਧ ਕਿਵੇਂ ਨੇ ਤੇ ਤੁਹਾਡੇ ਚੀਜ਼ਾਂ ਕਿਵੇਂ ਨੇ?
ਆਪਾਂ ਸਾਰੇ ਹੀ ਜਾਣਦੇ ਹਾਂ ਕਿ ਕਾਫੀ ਲੰਮੇ ਸਮੇਂ ਤੋਂ, ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਬਹੁਤ ਹੀ ਮੁਸੀਬਤ ਵਿੱਚ ਗੁਜ਼ਰ ਰਿਹਾ, ਹੜ੍ਹਾਂ ਦੀ ਮਾਰ ਹੇਠ, ਚਾਹੇ ਉਹ ਕੁਦਰਤੀ ਕਰੋਪੀ ਜਾਂ ਕੁਛ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਇਹ ਸਾਰਾ ਕੁਝ ਹੋ ਰਿਹਾ ਉਰੇ।
ਹੂੰ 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 ਹੂੰ
ਅਤੇ ਜੋ ਵੀ ਦੌਦਪੁਰ ਦੇ ਨੇੜੇ, ਚਮਕੌਰ ਸਾਹਿਬ ਦੇ ਨੇੜੇ ਜੋ ਬੰਨ੍ਹ ਨੂੰ ਖਾਰ ਪਈ ਸੀ, ਪੂਰਾ ਇਲਾਕਾ ਉਰੇ ਪਹੁੰਚਿਆ ਹੋਇਆ।
ਹੂੰ ਹੂੰ
ਜਿਹੜਾ ਵੀ ਵਿਅਕਤੀ ਜ਼ਿੰਮੇਵਾਰੀ ਆਪਣੀ ਸਮਝਦਾ, ਉਹ ਸਾਰੇ ਹੀ ਉਰੇ ਪਹੁੰਚੇ ਹੋਏ ਨੇ, ਆਪਣੇ ਆਪਣੀ ਜ਼ਿੰਮੇਵਾਰੀਆਂ ਨਾਲ, ਆਪਣੇ ਆਪਣੇ ਤਰੀਕੇ ਨਾਲ ਇਸ ਬੰਨ੍ਹ ਨੂੰ ਟੁੱਟਣ ਤੋਂ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੈ।
ਹੂੰ ਹੂੰ ਪ੍ਰਸ਼ਾਸਨ ਦੀ ਕੀ ਭੂਮਿਕਾ ਹੈ? ਅਸੀਂ ਦੇਖ ਰਹੇ ਹਾਂ ਕਿ ਵੀ ਹਾਲਾਤ ਬੜੇ ਖਸਤਾ ਨੇ, ਜਿਵੇਂ ਆਰਮੀ ਲੱਗੀ ਹੋਈ ਹੈ, ਆਰਮੀ ਸਵੇਰੇ ਸ਼ੁਰੂ ਹੋਈ, ਕਹਿੰਦੇ ਪਹਿਲੇ ਕਿਰਨ ਆਊਗੀ ਤਾਂ ਆਰਮੀ ਸ਼ੁਰੂ ਹੋਊਗੀ। ਆਰਮੀ ਨੇ ਆਪਣਾ ਪ੍ਰਬੰਧ ਕੀਤਾ, ਉੱਥੇ ਲਾ ਦਿੱਤਾ, ਇੱਥੋਂ ਮੂਵ ਹੋਈ ਆਰਮੀ, ਅੱਗੇ ਚੱਲ ਗਈ।
ਪ੍ਰਸ਼ਾਸਨ ਕੀ ਉਵੇਂ ਇਹਨਾਂ ਵਾਂਗੂ ਕਰ ਰਹੀ ਹੈ, ਪੁਲਿਸ ਜਿਹੜੇ ਇੱਥੇ ਖੜੇ ਹੋਏ ਨੇ ਸਾਰੇ?
ਨਹੀਂ, ਪੁਲਿਸ ਦਾ ਸਿਰਫ ਜਿਹੜਾ ਦੇਖ ਰਖਈਏ ਹੀ ਕਰ ਰਹੇ ਆ, ਆਪ ਤਾਂ ਕੋਈ ਵੀ ਵਿਅਕਤੀ ਉਹਨਾਂ ਦਾ ਕੰਮ ਨਹੀਂ ਕਰ ਰਿਹਾ ਉਰੇ। ਉਹ ਤਾਂ ਸਿਰਫ ਜੋ ਵੀ ਉਹਨਾਂ ਦੇ ਸੀਨੀਅਰ ਅਫਸਰ ਆਉਂਦੇ ਆ, ਉਹਨਾਂ ਨੂੰ ਪਬਲਿਕ ਨੂੰ ਮੈਨੂੰ ਐਂ ਲੱਗ ਰਿਹਾ ਵੀ ਕੰਟਰੋਲ ਕਰਨ ਵਾਸਤੇ ਵੀ ਕੋਈ ਉਹਨਾਂ ਨੂੰ ਕਿੰਤੂ ਪਰੰਤੂ ਨਾ ਕਰੇ, ਉਹਨਾਂ ਦੀ ਦੇਖ ਰੇਖ 'ਚ ਕਰ ਰਹੇ ਆ। ਆਪ ਤਾਂ ਉਹ ਕੁਝ ਨਹੀਂ ਕਰ ਰਹੇ ਉਰੇ। ਹਾਂ, ਫੌਜ ਦੇ ਜਵਾਨ ਲੱਗੇ ਹੋਏ ਆ, ਉਹਨਾਂ ਦੀ ਮਦਦ ਵੀ ਕਰ ਰਹੇ ਆ ਪੂਰੇ ਨੌਜਵਾਨ ਉਰੇ ਰਲ ਕੇ। ਤੇ ਦਿੱਲੀ ਵਾਲੇ ਬਾਬਾ ਜੀ ਵੱਲੋਂ ਅਸੀਂ ਆਏ ਹੋਏ ਆ, ਬਾਬਾ ਜੀ ਬਚਨ ਸਿੰਘ ਜੀ, ਹਰਵੰਸ ਸਿੰਘ ਜੀ ਕਾਰ ਸੇਵਾ ਵਾਲੇ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਸਾਰੇ ਆਲੇ ਦੁਆਲੇ ਦੌਰਾ ਵੀ ਕਰਨਾ। ਉਹ ਵੀ ਸਾਡੀ ਕਈ ਟੀਮਾਂ ਆਲੇ ਦੁਆਲੇ ਜਿੱਥੇ ਜ਼ਿਆਦਾ ਪ੍ਰਭਾਵਿਤ ਏਰੀਆ ਨੇ, ਕਈ ਟੀਮਾਂ ਕੱਲ੍ਹ ਵੀ ਘੁੰਮ ਕੇ ਆਈਆਂ ਤੇ ਅੱਜ ਵੀ ਸਾਨੂੰ ਉਹਨਾਂ ਨੇ ਇਸ ਏਰੀਆ ਚਮਕੌਰ ਸਾਹਿਬ ਦੇ ਵਿੱਚ ਭੇਜਿਆ ਕਟਾਣਾ ਸਾਹਿਬ ਤੋਂ ਤੇ ਗੁਰਦੁਆਰਾ ਗਨੀ ਨਵੀਖਾਂ ਮਾਛੀਵਾੜਾ ਸਾਹਿਬ ਤੋਂ ਲੰਗਰ ਦੀ ਸੇਵਾ ਵੀ, ਅਤੇ ਘੱਟ ਤੋਂ ਘੱਟ 150 ਵਿਅਕਤੀ ਸਾਡਾ ਸੇਵਾਦਾਰ ਸਵੇਰ ਤੋਂ ਉਰੇ ਲੈ ਕੇ ਹੁਣ ਤੱਕ ਲੱਗਿਆ ਹੋਇਆ, ਜਿਹੜਾ ਪੂਰੀ ਤਨਦੇਹੀ ਨਾਲ ਕੰਮ ਕਰ ਰਹੇ ਆ ਜੀ।
ਇਹ ਕਰੋਪੀ ਕਹਿੰਦੇ ਬੜੀ ਖਤਰਨਾਕ ਹੋ ਸਕਦੀ ਹੈ ਜੇ ਇੱਥੇ ਕੋਈ ਹਾਲਾਤ ਵਿਗੜ ਗਏ। ਅਸੀਂ ਦੇਖ ਰਹੇ ਹਾਂ ਪਾਣੀ ਜਿਵੇਂ ਵੱਧਦਾ ਜਾ ਰਿਹਾ, 250-300 ਦਾ ਪਾੜ ਪੈ ਚੁੱਕਿਆ। ਕੀ ਲੱਗਦਾ ਕਿ ਨਹੀਂ ਜੇ ਅਜਿਹਾ ਕੁਝ ਹੋ ਗਿਆ ਤੇ ਬੜਾ ਮਾਰ ਜਿਹੜੀ ਮਾਛੀਵਾੜੇ ਤੱਕ ਵੀ ਇਹ ਪਾਣੀ ਪਹੁੰਚ ਸਕਦਾ?
ਬਿਲਕੁਲ ਬਿਲਕੁਲ ਜੀ, ਆਪਣਾ ਏਰੀਆ ਜਿਹੜਾ ਮਾਛੀਵਾੜਾ ਸਾਹਿਬ ਦਾ ਸਮਰਾਲੇ ਤੱਕ ਏਰੀਆ ਦਾ ਹਲੇ ਫਿਲਹਾਲ ਬਚਾਅ 'ਚ ਆ, ਇਹਦਾ ਬਹੁਤ ਬਚਾਅ ਆ। ਇਹ ਬੰਨ ਅਗਰ ਟੁੱਟ ਜਾਂਦਾ ਇੱਥੋਂ ਤਾਂ ਇਹਦੀ ਸਿੱਧੀ ਮਾਰ ਮਾਛੀਵਾੜਾ ਸਮਰਾਲਾ ਏਰੀਏ ਨੂੰ ਪੈਣੀ ਆ ਘੋੜੇ ਤੱਕ, ਕਿਉਂਕਿ ਉਸ ਦੂਸਰੇ ਪਾਸੇ ਬੁੱਢਾ ਦਰਿਆ ਵੀ ਆ, ਇਸ ਪਾਸੇ ਇਹ ਵੀ ਦਰਿਆ ਪੈਂਦਾ, ਵਿਚਾਲੇ ਦਾ ਇਲਾਕਾ ਕਿਸੇ ਪਾਸੇ ਪਾਣੀ ਹੋਰ ਜਾਣ ਦੀ ਸੰਭਾਵਨਾ ਨਹੀਂ। ਕਾਫੀ ਨੁਕਸਾਨ ਹੋਣ ਦੇ ਇਹਨਾਂ ਦੇ ਚਾਂਸ ਹੈਗੇ ਨੇ। ਪਰਮਾਤਮਾ ਅੱਗੇ ਵੀ ਅਰਦਾਸ ਬੇਨਤੀ ਆ ਕਿ ਕਿਰਪਾ ਕਰੇ, ਇੰਨੀ ਸੰਗਤ ਦੀ ਜੋ ਬੇਨਤੀ ਅਰਦਾਸ ਆ, ਮਿਹਨਤ ਆ, ਉਹਨੂੰ ਫਲ ਲੱਗੇ, ਬਚਾ ਰਹੇ, ਅਸੀਂ ਤਾਂ ਇਹੀ ਚਾਹੁੰਦੇ ਆ ਜੀ।
ਅੱਛਾ ਬਈ, ਕਦੋਂ ਦੇ ਲੱਗੇ ਹੋਏ ਹੋ? ਪੂਰੇ ਕੱਪੜੇ ਵੀ ਖਰਾਬ ਹੋ ਗਏ ਨੇ।
ਬਾਬਾ ਜੀ, ਇਹ ਤਾਂ ਸਵੇਰ ਤੋਂ ਹੀ ਲੱਗੇ ਨੇ, ਸੰਗਤਾਂ ਤਾਂ ਪਰਸੋਂ ਦੀਆਂ ਲੱਗੀਆਂ ਹੋਈਆਂ ਨੇ, ਪਰ ਅਸੀਂ ਤਾਂ ਅੱਜ ਸਵੇਰੇ ਹੀ ਆਏ ਸੀਗੇ ਤਕਰੀਬਨ 9 ਵਜੇ ਦੇ। ਹਜੇ ਵੀ ਪੂਰੇ ਜ਼ੋਰੋ ਜ਼ੋਰ ਲੱਗਿਆ, ਘੱਟੋ ਘੱਟ 2000 ਬੰਦੇ ਦਾ ਇਕੱਠ ਹੋਣਾ, 20,000 ਬੰਦੇ ਦਾ ਇਕੱਠ ਹੋਣਾ ਇੱਥੇ।
ਕੀ ਲੱਗ ਰਿਹਾ ਕਿ ਵੀ ਕੰਟਰੋਲ ਹੋ ਜਾਏਗਾ? ਜਿਵੇਂ ਅਸੀਂ ਦੇਖ ਰਹੇ ਹਾਂ ਕਿ ਰੁੱਖ ਵੱਢ ਵੱਢ ਕੇ ਪਪੂਲਰ ਸਾਰੇ ਵਿੱਚ ਲਾਈ ਜਾ ਰਹੇ ਆ, ਉਹਨਾਂ ਨੂੰ ਵੀ ਰੜਾ ਕੇ ਅੰਦਰ ਲੈ ਕੇ ਜਾ ਰਿਹਾ, ਹੋ ਜਾਏਗਾ ਕੰਟਰੋਲ ਹੈ?
ਵੀਰ ਜੀ, ਇਹ ਤਾਂ ਦੋਨੇ ਪਾਸੇ ਜਦੋਜਹਿਦ ਚੱਲਣ ਡਈ ਆ। ਪਬਲਿਕ ਆਪਣਾ ਕੰਮ ਕਰ ਰਹੀ ਆ, ਪਾਣੀ ਆਪਣਾ ਕੰਮ ਕਰ ਰਿਹਾ। ਜੇ ਪਬਲਿਕ ਆਪਣਾ ਕੰਮ ਨਾ ਕਰੇ ਤਾਂ ਪਾਣੀ ਨੇ ਤਾਂ ਉਹਨੂੰ ਕੱਦੀ ਵਾਢ ਲਾ ਦੇਣੀ ਸੀਗੀ। ਇਹ ਆ ਥੋੜਾ ਸੰਗਤ ਜ਼ੋਰ ਮਾਰ ਰਹੀ ਆ, ਕੰਟਰੋਲ ਆ ਹਜੇ ਤੱਕ, ਬਚਾਅ ਇਸੇ ਗੱਲ ਦਾ ਹੀ ਆ। ਜੇ ਆਪਾਂ ਆਪਣੇ ਸਾਰੇ ਘਰਾਂ ਨੂੰ ਚੱਲ ਗਏ, ਇਹਨੇ ਤਾਂ ਵਾਢ ਲਾ ਹੀ ਲੈਣੀ ਆ, ਬੰਨ ਦੇ ਤਾਂ ਬਿਲਕੁਲ ਨਜ਼ਦੀਕ ਆ ਗਿਆ ਇਹ।
ਬਿਲਕੁਲ ਬਿਲਕੁਲ ਸਹੀ ਗੱਲ ਆ। ਅੱਛਾ ਬਾਬਾ ਜੀ, ਹੋਰ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ ਨੇ? ਕੋਈ ਹੋਰ ਵੀ ਇੱਥੇ ਕੋਈ ਚੀਜ਼ਾਂ ਨੂੰ ਦੇਖ ਕੇ ਸਾਰਾ ਧਿਆਨ ਰੱਖਿਆ ਗਿਆ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਆ ਉਹ ਲੈਤੀ ਜਾਵੇ, ਜਿਵੇਂ ਗੱਟਿਆਂ ਦੀ ਲੋੜ ਪੈਂਦੀ ਹੈ ਜਾਂ ਹੋਰ ਕਈ ਚੀਜ਼ਾਂ ਦੀ ਲੋੜ ਪੈਂਦੀ ਹੈ?
ਗੱਟੇ ਅਸੀਂ ਲੈ ਕੇ ਆਏ ਜੀ, ਲੰਗਰ ਅਸੀਂ ਆਪਣਾ ਪੂਰਾ ਪ੍ਰਬੰਧ ਕਰਕੇ ਆਏ ਹਾਂ। ਜੋ ਵੀ ਖੁਆੜੀਆਂ ਜਾਂ ਸਾਨੂੰ ਇਲੈਕਟ੍ਰਿਕ ਜਿਹੜੇ ਔਜ਼ਾਰ ਨੇ, ਜੋ ਵੀ ਬਿਜਲੀ ਵਾਲੇ, ਸਾਰੇ ਅਸੀਂ ਆਪਣੇ ਨਾਲ ਲੈ ਕੇ ਆਏ ਹਾਂ ਜੀ। ਤੇ ਬਾਕੀ ਦਿੱਲੀ ਵਾਲੇ ਬਾਬਾ ਜੀ ਵੱਲੋਂ ਜੋ ਬੇਨਤੀਆਂ ਕਰੀਆਂ ਸੀ, ਕੱਲ੍ਹ ਵੀ ਜੋ ਬਾਕੀ ਦੇ ਬਹੁਤ ਜ਼ਿਆਦਾ ਪ੍ਰਭਾਵਿਤ ਏਰੀਆ ਨੇ ਉਸ ਜਗ੍ਹਾ ਦੇ ਵਿੱਚ ਵੀ ਗਏ ਸੀ। ਸਾਡੇ ਮਹਾਂਪੁਰਸ਼ ਲਖਵੀਰ ਸਿੰਘ ਜੀ ਲੱਖੀ ਕਟਾਣਾ ਸਾਹਿਬ ਤੋਂ, ਤੇ ਉਹਨਾਂ ਨੇ ਲੋਕਾਂ ਨੇ ਆਲੇ ਦੁਆਲੇ ਦੇ ਜੋ ਅੰਮ੍ਰਿਤਸਰ ਦਾ ਏਰੀਆ, ਗੁਰਦਾਸਪੁਰ ਦਾ ਏਰੀਆ, ਉਹਨਾਂ ਨੇ ਕਿਹਾ ਸੀ ਵੀ ਬਾਅਦ ਦੇ ਵਿੱਚ ਆਇਓ, ਲੰਗਰ ਤਾਂ ਸਾਡੇ ਚੱਲ ਰਹੇ ਨੇ ਕਾਰ ਸੇਵਾ ਦੇ, ਵੀ ਬਾਅਦ ਵਿੱਚ ਆਇਓ, ਉਹਦਾ ਵੀ ਸਾਡਾ ਪੂਰਾ ਪ੍ਰਬੰਧ ਆ ਜੀ। ਜਦੋਂ ਵੀ ਬਾਰਿਸ਼ ਹਟੀ, ਪਾਣੀ ਹੇਠਾਂ ਆਇਆ, DAP ਜਾਣੀ ਕਿ ਜਿਹੜਾ ਡਾਈ ਖਾਦ ਆ ਉਹ ਵੀ, ਤੇ ਟਰੈਕਟਰ ਵੀ ਸਾਡੇ ਜਾਣਗੇ, ਡੀਜ਼ਲ ਦਾ ਪ੍ਰਬੰਧ ਵੀ ਸਾਡਾ ਹੋਊਗਾ। ਜੋ ਵੀ ਉਸ ਇਲਾਕੇ ਦੇ ਕਹਿਣਗੇ, ਸਾਡੇ ਇੱਥੋਂ ਟਰੈਕਟਰ ਵੀ ਜਾਣ ਨੂੰ ਬਿਲਕੁਲ ਤਿਆਰ ਬਰ ਤਿਆਰ ਨੇ। ਬਸ ਕੁਦਰਤ ਵਾਲਾ ਕੁਝ ਮਿਹਰ ਕਰੇ, ਪਾਣੀ ਹੇਠਾਂ ਆ ਜਾਵੇ, ਜਿਹੜੀ ਆਉਣ ਵਾਲੀ ਫਸਲ ਆ ਕਣਕ ਦੀ, ਉਹ ਪੂਰੀ ਤਰ੍ਹਾਂ ਤਿਆਰ ਕਰਵਾ ਕੇ ਆਵਾਂਗੇ। ਉਧਰ ਆਉਣ ਵਾਲਾ ਉਹ ਜਿਹੜੀ ਕਣਕ ਦੀ ਫਸਲ ਆ, ਉਹ ਅਸੀਂ ਪੂਰੀ ਤਿਆਰ ਕਰਵਾ ਕੇ ਆਵਾਂਗੇ, ਚਾਹੇ ਉਹਨਾਂ ਦੀ ਜ਼ਮੀਨਾਂ ਪੱਧਰੀਆਂ ਕਰਨੀਆਂ ਪੈਣ, ਚਾਹੇ DAP ਦੇਣਾ ਸਾਨੂੰ ਦੇਣਾ ਪਵੇ, ਖਾਦ ਦੇਣੀ ਪਵੇ, ਤੇਲ ਦਾ ਪੂਰਾ ਸਾਡਾ ਪ੍ਰਬੰਧ ਆ ਜੀ।
ਝੋਨੇ ਜੀ। ਮਤਲਬ ਤੁਸੀਂ ਤੇ ਬਾਬਾ ਜੀ ਹੋਰਾਂ ਨੇ ਸੋਚਿਆ ਹੈ ਕਿ ਵੀ ਜੇ ਕਿਸੇ ਦਾ ਨੁਕਸਾਨ ਹੋਇਆ, ਉਸ ਤੋਂ ਬਾਅਦ ਉਹਨਾਂ ਦੀ ਮਦਦ ਐਂਡ ਤੱਕ ਕੀਤੀ ਜਾਏਗੀ, ਜਦੋਂ ਤੱਕ ਉਹਨਾਂ ਨੂੰ ਹੌਸਲਾ ਨਹੀਂ ਹੋ ਜਾਂਦਾ।
ਬਿਲਕੁਲ ਬਿਲਕੁਲ ਜੀ, ਪਬਲਿਕ ਨੇ ਕਿਹਾ ਵੀ ਫਿਲਹਾਲ ਜੋ ਸਾਨੂੰ ਮੈਡੀਸਨ ਪਹੁੰਚ ਰਹੀ ਆ, ਕਿਸ਼ਤੀਆਂ ਪਹੁੰਚ ਗਈਆਂ, ਖਾਣਾ ਪਹੁੰਚ ਰਿਹਾ, ਉਹ ਆਪਣੇ ਟਿਕਾਣੇ ਦੇ ਬਾਹਰ ਲੱਗੇ ਬੈਠੇ ਆ। ਉਹ ਕਹਿੰਦੇ ਇਸ ਤੋਂ ਬਾਅਦ ਜੋ ਮੁਸੀਬਤ ਸਾਡੀ ਸਟਾਰਟ ਹੋਣੀ ਆ, ਪਾਣੀ ਉਤਰੇ ਤੋਂ ਬਾਅਦ ਜੋ ਨੁਕਸਾਨ ਹੋਊਗਾ, ਉਹਦੀ ਭਰਪਾਈ ਵਾਸਤੇ ਕਾਰ ਸੇਵਾ ਵਾਲੇ ਅਸੀਂ ਵੀ ਤਿਆਰ ਹਾਂ ਤੇ ਲੋਕ ਸਾਨੂੰ ਬਿਲਕੁਲ ਬੇਸਬਰੀ ਨਾਲ ਉੱਥੇ ਉਡੀਕ ਰਹੇ ਆ।
ਬਿਲਕੁਲ। ਤਾਂ ਇਹ ਗੱਲ ਜ਼ਰੂਰ ਹੈ, ਜਿਵੇਂ ਇੱਥੇ ਸੇਵਾ ਕੀਤੀ ਜਾ ਰਹੀ ਹੈ, ਸਾਰੇ ਪਹੁੰਚੇ ਹੋਏ ਨੇ ਕਾਰ ਸੇਵਾ ਵਾਲੇ ਬਾਬਾ ਜੀ ਜਿਹੜੇ ਨੇ, ਉਹਨਾਂ ਨੇ ਸੇਵਾ ਭੇਜੀ ਹੋਈ ਹੈ। ਤੇ ਇਸ ਪਾਸੇ ਨੂੰ ਜਿਹੜੇ ਨੌਜਵਾਨ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤਸਵੀਰ ਹੈ ਕਿ ਇਹ ਸਵੇਰ ਤੋਂ ਹੀ ਲੱਗੇ ਹੋਏ ਨੇ। ਮੈਂ ਨੀਰਜ ਨੂੰ ਕਹਾਂਗਾ ਕਿ ਇਸ ਪਾਸੇ ਤੋਂ ਆਹ ਬੰਨ ਦਿਖਾਓ, ਕਿਉਂਕਿ ਇਹ ਮਿੱਟੀ ਨਾਲ ਦੀ ਨਾਲ ਘੁਰੀ ਜਾ ਰਹੀ ਹੈ ਤੇ ਉੱਤੇ ਜ਼ੋਰ ਪੈ ਰਿਹਾ, ਇਹ ਨਾਲ ਦੀ ਨਾਲ ਹੀ ਅੰਦਰ ਨੂੰ ਕਈ ਡਿੱਗੀ ਜਾ ਰਹੀ ਹੈ, ਕਿਉਂਕਿ ਇਹ ਹੁਣ ਇੱਥੇ ਆ, ਪਹਿਲਾਂ ਬਹੁਤ ਅੱਗੇ ਸੀਗਾ, ਫਿਰ ਪਿੱਛੇ ਨੂੰ ਹੋ ਗਿਆ। ਆਰਮੀ ਨੇ ਉੱਥੇ ਥੋੜ੍ਹਾ ਜ਼ੋਰ ਪਾਇਆ, ਉੱਥੋਂ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਪਰ ਇਹਨਾਂ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਚਾਹੀਦਾ ਇਹ ਸੀਗਾ ਕਿ ਵੀ ਇਹ ਚੀਜ਼ਾਂ ਨੂੰ ਪਹਿਲਾਂ ਵਾਚ ਲੈਣਾ ਚਾਹੀਦਾ ਸੀਗਾ, ਪਰ ਵਾਚਿਆ ਨਹੀਂ ਗਿਆ, ਦੇਖਿਆ ਨਹੀਂ ਗਿਆ, ਉਹਦਾ ਖਮਿਆਜ਼ਾ ਜਿਹੜਾ ਹੁਣ ਭੁਗਤਣਾ ਪੈ ਸਕਦਾ। ਅਸੀਂ ਅੱਗੇ ਨੂੰ ਵੀ ਜਾਵਾਂਗੇ, ਅੱਗੇ ਕਈ ਇੱਥੇ ਕੰਮ ਕਰ ਰਹੇ ਨੌਜਵਾਨ ਸੇਵਾ ਕਰ ਰਹੇ ਨੇ। ਇਹ ਕਈ ਦਿਨਾਂ ਤੋਂ ਲੱਗੇ ਹੋਏ ਨੇ ਇਹਨੂੰ ਰੋਕਣ ਦੇ ਵਾਸਤੇ। ਹੁਣ ਮੀਂਹ ਵੀ ਜਿਹੜਾ ਉਤੋਂ ਪੈਣਾ ਸ਼ੁਰੂ ਹੋ ਗਿਆ। ਕਿਆ ਬਾਤ ਆ ਬਈ, ਕਿੱਥੋਂ ਲਿਆਏ ਹੋ?
ਬਾਈ ਜੀ, ਇਹ ਸ਼ਤਾਬਗੜ੍ਹ ਦੀ ਨਗਰ ਦੀ ਬਸਤੀ ਦਾ ਵੀ ਕੰਮਕਾਰ ਸੀ, ਸਾਰੇ ਹੀ ਸੰਯੋਗ ਨਗਰ ਦੀ ਬਸਤੀ ਨਾਲ ਨੇ, ਜੋ ਕਿ ਗੁਰੂ ਮਹਾਰਾਜ ਨੇ ਲੰਗਰ ਚਲਾਏ ਹੋਏ ਨੇ।
ਹੂੰ ਹੂੰ ਹੂੰ
ਕਿ ਖਾਸ ਕਰਕੇ ਖਵਾਜਾ ਪੀਰ ਨੂੰ ਕਹਿੰਦੇ ਆ ਕਿ ਵਾਹਿਗੁਰੂ ਆਪਣਾ ਮੁੱਖ ਮੋੜ ਕੇ ਆਪਣੇ ਹੋਰ ਵਤਨਾਂ ਨੂੰ ਲੰਘ ਜਾ।
ਹੂੰ
ਉੱਪਰ ਵਾਲੇ ਨੀਲੀ ਛੱਤ ਵਾਲੇ ਨੂੰ ਵੀ ਕਹਿੰਦੇ ਆ, ਅਗਲੇ ਸਾਲ ਲਈ ਕੁਝ ਜਮ੍ਹਾਂ ਕਰ ਲਓ, ਕਿਉਂ ਦੁਨੀਆ ਦੀ ਬਹੁਤ ਬਰਬਾਦੀ ਹੋ ਰਹੀ ਆ ਜੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਬੇਕਾਰ ਲੋਕੀ ਹੋ ਗਏ ਨੇ।
ਹਾਂ ਹੂੰ ਹੂੰ
ਵਾਹਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਆ ਵੀ ਨੀਲੀ ਛੱਤ ਵਾਲਿਆ ਥੋੜ੍ਹਾ ਜਿਹਾ ਅਗਲੇ ਸਾਲ ਲਈ ਜਮ੍ਹਾਂ ਰੱਖ ਲੈ, ਵੀ ਹੁਣ ਦੁਨੀਆ ਨੂੰ ਨਜਾਇਜ਼ ਤੰਗ ਨਾ ਕਰ।
ਹੂੰ
ਨਜਾਇਜ਼ ਬੇਕਾਰ ਹੋਏ ਫਿਰਦੇ ਨੇ ਬੱਚੇ, ਕਿੱਦਾਂ ਤੋਂ ਕਿੱਦਾਂ ਗਲਤ ਤੋਂ ਗਲਤ ਪੋਜੀਸ਼ਨ ਹੋ ਰਹੀ ਆ ਜੀ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਜੀ, ਇਹੀ ਕੁਝ ਕਹਿਣਾ ਚਾਹੁੰਦੇ ਹਾਂ।
ਬਿਸਕੁਟ ਜਿਹੜੇ ਵਰਤਾਏ ਜਾ ਰਹੇ ਨੇ, ਬਈ ਹੋਰੀ ਕਢਵਾ ਕੇ ਲਿਆਏ ਨੇ ਤੇ ਇਹ ਕਹਿ ਰਹੇ ਨੇ ਕਿ ਵੀ ਅਗਲੇ ਸਾਲ ਵਾਸਤੇ ਰੱਬ ਨੂੰ ਕਹਿ ਰਹੇ ਕਿ ਬਚਾ ਕੇ ਰੱਖ ਲਓ ਥੋੜਾ ਪਾਣੀ, ਹੁਣ ਇੰਨਾ ਨਾ ਸਾਨੂੰ ਭੇਜੋ। ਜਿਹੜਾ ਉੱਤੇ ਜਿਹੜਾ ਮੀਂਹ ਲਗਾਤਾਰ ਪੈ ਰਿਹਾ। ਕੀ ਹਾਲ ਹੈ ਬਾਈ, ਠੀਕ ਹੋ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲਾਤ ਨੇ ਹੁਣ?
ਹਾਲਾਤ ਤਾਂ ਹੁਣ ਦੇਖੋ ਤੁਹਾਡੇ ਸਾਹਮਣੇ ਚੱਲ ਰਿਹਾ ਜੀ ਜੋਰਾਂ ਨਾਲ ਕੰਮ। ਹਾਂਜੀ, ਬਾ ਹੁਣ ਸੰਗਤ ਆ, ਆਪਣਾ ਇਲਾਕਾ ਸਾਰੇ ਆਇਆ ਵਾ ਜੀ, ਬੋਰੇ ਲਾ ਰਹੇ ਆ, ਮਾਰੋ ਮਾਰ ਚੱਲ ਰਿਹਾ ਜੀ ਕੰਮ।
ਅੱਛਾ, ਇਹ ਲਗਾਤਾਰ ਪਾਣੀ ਵੱਧਦਾ ਜਾ ਰਿਹਾ।
ਹਾਂਜੀ।
ਕੀ ਲੱਗ ਰਿਹਾ ਕਿ ਵੀ ਇਸ ਤਰੀਕੇ ਦੇ ਨਾਲ ਜੇ ਕੋਈ ਘਟਨਾ ਵਾਪਰ ਗਈ ਤੇ ਫਿਰ ਕੀ ਬਣੇਗਾ ਅੱਗੇ? ਅੱਗੇ ਵੀ ਕੋਈ ਪ੍ਰਸ਼ਾਸਨ ਦਾ
ਅੱਗੇ ਕੀ ਬਣਨਾ ਜੀ, ਅੱਗੇ ਤਾਂ ਹੁਣ ਪ੍ਰਸ਼ਾਸਨ ਅੱਜ ਰਾਤ ਤੜਕ ਸੁਬਾਹ ਆਇਆ ਸਮਾਨ, ਕੱਲ੍ਹ ਦਾ, ਕੱਲ੍ਹ ਦੇ ਪਰਸੋਂ ਦੇ ਕੁਛ ਨਹੀਂ ਹੈ। 2-3 ਦਿਨ ਹੋ ਗਏ ਆਪਣਾ ਅਨਾਉਂਸਮੈਂਟਾਂ ਵੀ ਕਰਾਈਆਂ ਇਹਨਾਂ ਨੂੰ, ਪ੍ਰਸ਼ਾਸਨ ਨੂੰ ਵੀ ਕੰਪਲੇਂਟ ਕਰੀ ਆ, ਪਰ ਸਮਾਨ ਇਹ ਅੱਜ ਤੜਕੇ ਆਇਆ, ਮਿਲਟਰੀ ਤੜਕੇ ਆਈ ਆ। ਹਾਂਜੀ, ਇਹ ਕੰਮ ਲੇਟ ਹੋ ਗਿਆ, ਜੇ ਥੋੜਾ 2 ਦਿਨ ਪਹਿਲਾਂ ਹੋ ਜਾਂਦਾ ਇਹ ਕੰਮ ਹੋਣਾ ਹੀ ਨਹੀਂ ਤਾਂ। ਹਾਂਜੀ,
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਥੋੜੇ ਦਿਨ ਪਹਿਲਾਂ ਇਹ ਕੰਮ ਹੋ ਜਾਂਦਾ, ਜੇ ਪ੍ਰਸ਼ਾਸਨ ਦਾ ਧਿਆਨ ਹੁੰਦਾ ਤੇ ਇਹੋ ਜਿਹਾ ਕੰਮ ਹੋਣਾ ਹੀ ਨਹੀਂ ਸੀ। ਤਾਂ ਇਸ ਪਾਸੇ ਨੂੰ ਦਿਖਾਵਾਂਗਾ ਤਸਵੀਰ, ਜਿਵੇਂ ਲੱਗੇ ਹੋਏ ਨੇ ਨੌਜਵਾਨ, ਜਿਵੇਂ ਸਾਰਾ ਤਿਆਰ ਕਰਕੇ ਵਿੱਚ ਸਿੱਟਦੇ ਆ। ਇਹ ਕੰਟਰੋਲ ਕੀਤਾ ਜਾ ਰਿਹਾ ਪਾਣੀ ਦੇ ਉੱਤੇ ਕਿ ਪਾਣੀ ਇਸ ਪਾਸੇ ਨੂੰ ਨਾ ਵਧੇ, ਬੰਨਾ ਜਿਹੜਾ ਉਹਨੂੰ ਮਜ਼ਬੂਤ ਕੀਤਾ ਜਾ ਰਿਹਾ। ਨੀਰਜ ਨੂੰ ਕਹੂੰਗਾ ਮੈਂ ਅੱਗੇ ਆਣ ਹੌਲੀ ਹੌਲੀ, ਤੇ ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ ਅਸੀਂ ਵਜੀਦਪੁਰ ਪਿੰਡ ਦੇ ਨੇੜੇ ਦੀ, ਜਿੱਥੇ ਕਿ ਸਾਰੇ ਨੌਜਵਾਨ ਇੱਥੇ ਲੱਗੇ ਹੋਏ ਨੇ, ਕਿਉਂਕਿ ਅੱਖਾਂ ਸਾਹਮਣੇ ਸਭ ਦੀਆਂ ਕਿ ਵੀ ਕੋਈ ਘਟਨਾ ਨਾ ਵਾਪਰ ਜਾਵੇ, ਦਿਲ ਡਰ ਰਹੇ ਆ। ਬਾਈ ਕਿਵੇਂ ਪੂਰੇ ਹੌਸਲੇ ਬੁਲੰਦ ਨੇ ਤੁਹਾਡੇ, ਡਰ ਨਹੀਂ ਲੱਗ ਰਿਹਾ ਕੁਛ ਪਾਣੀ?
ਚੜ੍ਹਦੀ ਕਲਾ, ਚੜ੍ਹਦੀ ਕਲਾ ਪੂਰੀ।
ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਆ ਜੀ।
ਹਾਂ,
ਨਹੀਂ ਡਰਨਾ ਭਾਜੀ ਕਾਹਤੋਂ ਆ, ਠੀਕ ਹੈ ਨਾ ਜੀ। ਇਹ ਤਾਂ ਸੇਵਾ ਹੈ, ਚਲੋ ਪ੍ਰਮਾਤਮਾ ਦੀ ਮਾਰ ਲੱਗੀ ਆ, ਇਹਨੂੰ ਬਚਾ ਰਹੇ ਆ, ਰਾਤ ਲੱਗੇ ਹੋਏ, ਦਿਨ ਰਾਤ ਕਰ ਰਹੇ ਆਪਾਂ, ਠੀਕ ਹੈ ਨਾ ਜੀ।
ਬਿਲਕੁਲ।
ਲੇਕਿਨ ਉੱਪਰ ਤੇ ਫਿਰ ਕੁਦਰਤ ਦਾ ਕਹਿਰ ਆ ਭਾਖੜਾ, ਸ਼ੁਕਰ ਕਰੋ ਪ੍ਰਮਾਤਮਾ ਦਾ ਵੀ ਮੀਂਹ ਨਾ ਪਵੇ ਜੀ ਇਹ ਤੇ ਕੁਦਰਤੀ ਕਰੋਪੀ ਇੱਥੇ ਹੀ ਰੁਕ ਜਾਵੇ, ਨਾ ਵਧੇ। ਅਗਰ ਇਹ ਵੱਧਦੀ ਹੈ ਤਾਂ ਅੱਗੇ 50 ਪਿੰਡਾਂ ਨੂੰ ਮਾਰ ਪੈਂਦੀ ਹੈ ਭਾਜੀ, ਠੀਕ ਨੇ ਜੀ।
ਬਿਲਕੁਲ।
ਹਾਂਜੀ,
ਤਾਂ ਜਿਵੇਂ ਨੀਵਾਂ ਏਰੀਆ ਪਰਲੇ ਪਾਸੇ ਨੂੰ ਸਾਰਾ ਬੇਟ ਏਰੀਆ ਪੈ ਜਾਂਦਾ।
ਹਾਂ, ਇਹ ਮਾਛੀਵਾੜੇ ਤੱਕ ਮਾਰ ਕਰੂੰਗਾ ਪਾਣੀ ਜੀ, ਰਾਤ ਨਾ ਇਹਨੂੰ ਰੋਕਦੇ। ਇਹ ਇੱਥੋਂ ਬੰਦੇ ਵੀ ਕੋਈ ਜੜ ਤੋਂ ਅਸੀਂ ਰੋਕ ਲਾਣੀ ਸ਼ੁਰੂ ਕਰੀ ਆ, ਅਦਰਵਾਈਜ਼ ਇਹ ਰਾਤ ਲੰਘ ਗਈ, ਸੁੱਖਾਂ ਦੀ ਲੰਘ ਗਈ, ਤਾਂ ਸਵੇਰੇ ਆ ਕੇ ਸਾਰਾ ਕੰਟਰੋਲ ਕਰ ਲਿਆ ਕੰਮ ਆ ਕੇ।
ਵੀਰਾਂ ਦੇ ਸੰਯੋਗ ਨਾਲ।
ਲੇਕਿਨ ਸਰਕਾਰਾਂ ਦੇ ਪ੍ਰਬੰਧ ਬਹੁਤ ਨਾਕਾਮ ਆ। ਸਰਕਾਰਾਂ, ਪ੍ਰਸ਼ਾਸਨ ਨਹੀਂ ਇੱਥੇ ਆ ਰਿਹਾ ਮੌਕੇ ਦਾ। ਇਹ ਇਲਾਕੇ ਦੇ ਲੋਕ ਆ, 20-25 ਪਿੰਡਾਂ ਦੇ ਲੋਕ ਆ, ਦੂਰ ਦੂਰ ਮਾਛੀਵਾੜੇ ਦੇ ਸੋਲਖੀਆਂ ਤੱਕ ਦੇ ਬੱਚੇ ਇੱਥੇ ਆਏ ਹੋਏ ਆ ਮੁੰਡੇ, ਜਿਨ੍ਹਾਂ ਨੂੰ ਨਸ਼ੇੜੀ ਮੁੰਡੇ ਕਹਿੰਦੇ ਤੇ ਇਹ ਨਸ਼ੇੜੀ ਮੁੰਡੇ ਨਹੀਂ ਹੈਗੇ, ਇਹ ਪੰਜਾਬ ਦੇ ਮੁੰਡੇ ਆ, ਕੰਮ ਕਰਨੇ। ਦੇਖੋ ਸਾਰੇ ਨੌਜਵਾਨ ਬੰਦੇ ਕੰਮ ਕਰ ਰਹੇ ਬੱਚੇ ਇੱਥੇ।
ਅਰਵਿੰਦ ਕੇਜਰੀਵਾਲ ਕਹਿੰਦੇ ਜੋ ਆਫਤ ਪੰਜਾਬ ਦੇ ਸਿਰ ਦੇ ਉੱਤੇ ਆਈ ਹੋਈ ਆ, ਉਹਦੇ ਵਾਸਤੇ ਸਾਡੇ ਜਿੰਨੇ ਵਲੰਟੀਅਰ ਵਰਕਰ ਨੇ ਕਹਿੰਦੇ ਉਹ ਦਿੱਲੀ ਤੋਂ ਵੀ ਤੌਰ ਤੇ ਕਹਿੰਦੇ, ਪੰਜਾਬ ਤੋਂ ਵੀ ਤੌਰ ਤੇ ਕਹਿੰਦੇ ਕੰਮ ਕਰੋ ਕਹਿੰਦੇ।
ਹਾਂਜੀ, ਸਭ ਗੱਲਾਂ ਸਭ ਝੂਠ ਆ, ਸਭ ਝੂਠ ਆ ਜੀ। ਇਹ ਕੋਈ ਨਹੀਂ ਹੈਗਾ। ਇਹ ਪੰਜਾਬ ਦੇ ਮੁੰਡੇ ਆਪਣੇ ਇਲਾਕੇ ਦੇ ਮੁੰਡੇ ਇੱਥੇ ਲੱਗੇ ਹੋਏ ਆ। ਇੱਥੇ ਕੋਈ ਆਫਤ ਨਹੀਂ,
ਛੋਟਾ ਬੱਚਾ ਲੱਗਿਆ ਸਾਰਾ।
ਇੱਥੇ ਕੋਈ ਫੰਡ ਨਹੀਂ, ਕੋਈ ਕੁਝ ਨਹੀਂ। ਇੱਥੇ ਲੋਕ ਆਪਣੀ ਜੇਬਾਂ ਦੇ ਵਿੱਚੋਂ ਟਰਾਲੀਆਂ ਲਿਆ ਕੇ, ਰੇਤਾ ਭਰ ਕੇ, ਆਪਣੇ ਥੈਲੇ ਦੇ ਖਰਚਾ ਕਰਕੇ ਇਹ ਬੰਨ ਨੂੰ ਪੂਰੇ ਕਰਨ ਪੂਰੇ ਲੱਗੇ ਹੋਏ ਆ।
ਬਿਲਕੁਲ, ਨਜ਼ਰ ਤਾਂ ਇੱਥੇ ਆਰਮੀ ਤੇ ਤੁਸੀਂ ਆਏ ਹੋ ਜਾਂ ਆਰਮੀ ਸਵੇਰੇ ਲੱਗੀ ਆ।
ਸਾਹਿਬ ਨੇ 40 ਬੰਦੇ ਭੇਜੇ ਆਰਮੀ ਦੇ, ਉਹ ਲੱਗੇ ਆ, ਅਦਰਵਾਈਜ਼ ਸਾਰੇ ਇਲਾਕੇ ਦੇ ਬੱਚੇ ਇੱਥੇ ਲੱਗੇ ਹੋਏ ਆ।
ਬਿਲਕੁਲ, ਤਾਂ ਇਹ ਗੱਲ ਜ਼ਰੂਰ ਹੈ ਜੋ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਪੁਖਤਾ ਪ੍ਰਬੰਧ ਕਰਨੇ, ਉਹਨਾਂ ਦੇ ਉੱਤੇ ਸਵਾਲ ਨਹੀਂ, ਲਗਾਤਾਰ ਸਵਾਲ ਹੋ ਰਹੇ ਨੇ। ਪਰ ਇਹ ਕਦੋਂ ਤੱਕ ਇਹ ਚੀਜ਼ਾਂ ਨਿਬੇੜ ਲਈਆਂ ਜਾਣਗੀਆਂ? ਜਿਵੇਂ ਆਹ ਤਸਵੀਰਾਂ ਨੇ, ਇੱਕ ਵਾਰੀ ਮੈਂ ਨੌਜਵਾਨਾਂ ਦਿਖਾ ਦੇਵਾਂ ਕਿ ਸਾਰੇ ਕੰਮ ਕਰ ਰਹੇ ਨੇ ਤੇ ਲਗਾਤਾਰ ਗੱਟੇ ਜਿਹੜੇ ਨੇ ਸਿੱਟੇ ਜਾ ਰਹੇ ਨੇ ਅੰਦਰ ਪਾਣੀ ਦੇ ਵਿੱਚ। ਇਹ ਤੁਹਾਨੂੰ ਤਸਵੀਰ ਸਾਂਝੀ ਕੀਤੀ ਸਤਲੁਜ ਦਰਿਆ ਦੇ ਕੰਢੇ ਤੋਂ। ਮੀਂਹ ਪੈ ਰਿਹਾ, ਜਕਾਰੇ ਲਗਾਤਾਰ ਗੂੰਜ ਰਹੇ ਨੇ। ਗੂੰਜਦੇ ਜਕਾਰਿਆਂ ਦੇ ਵਿੱਚ ਨੌਜਵਾਨਾਂ ਦੇ ਵਿੱਚ ਹੌਸਲਾ ਵੱਧ ਰਿਹਾ। ਤਸਵੀਰ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ ਸਤਲੁਜ ਦਰਿਆ ਦੇ ਕੰਢੇ ਤੋਂ।